ਨਾਭਾ ਜੇਲ੍ਹ ਵਿੱਚੋਂ ਫਰਾਰ gangster vicky gonder ਦੇ ਸਾਥੀ giana khrlanvala ਨੂੰ ਪੁਲਿਸ ਵੱਲੋਂ ਇੱਕ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ। ਮੁਕਾਬਲੇ ਦੌਰਾਨ ਦੋਵੇਂ ਪਾਸਿਆਂ ਤੋਂ ਹੋਈ ਫਾਇਰਿੰਗ ਵਿੱਚ giana khrlanvala ਦੀ ਲੱਤ ਉੱਤੇ ਗੋਲੀ ਲੱਗੀ ਹੈ। ਇਸ ਕਾਰਨ ਉਸ ਨੂੰ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਯਾਦ ਰਹੇ ਕਿ ਇੱਕੀ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ vicky gonder, giana khrlanvala ਤੇ ਉਸ ਦੇ ਤਿੰਨ ਸਾਥੀਆਂ ਨੇ ਗੁਰਦਾਸਪੁਰ ਦੇ ਗੈਂਗਸਟਰ ਹਰਪ੍ਰੀਤ ਸਿੰਘ ਸੂਬੇਦਾਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਉਦੋਂ ਤੋਂ ਹੀ ਪੁਲਿਸ ਇਹਨਾਂ ਪਿੱਛੇ ਲੱਗੀ ਹੋਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਗੁਰਦਾਸਪੁਰ ਦੇ ਐਸਐਸਪੀ ਭੁਪਿੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਸੀ ਕਿ vicky gonder ਆਪਣੇ ਸਾਥੀਆਂ ਨਾਲ ਪਿਛਲੇ ਕਈ ਦਿਨਾਂ ਤੋਂ ਇਲਾਕੇ ਵਿੱਚ ਘੁੰਮ ਰਿਹਾ ਹੈ। ਇਸੇ ਤਹਿਤ ਇਲਾਕੇ ਵਿੱਚ ਨਾਕੇਬੰਦੀ ਕੀਤੀ ਗਈ ਸੀ। ਪੁਲਿਸ ਅਨੁਸਾਰ ਪਿੰਡ ਬੇਰੀਆਂ ਲਾਗੇ ਲੱਗੇ ਨਾਕੇ ਉੱਤੇ ਜਦੋਂ ਇੱਕ ਬਲੈਰੋ ਗੱਡੀ ਨੂੰ ਰੋਕਿਆ ਗਿਆ ਤਾਂ ਉਸ ਵਿੱਚੋਂ ਨਿਕਲੇ ਤਿੰਨ ਵਿਅਕਤੀਆਂ ਨੇ ਪੁਲਿਸ ਉੱਤੇ ਫਾਇਰਿੰਗ ਕਰਦੇ ਹੋਏ ਗੱਡੀ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਾਰਵਾਈ ਵਿੱਚ ਇੱਕ ਗੋਲੀ vicky gonder ਦੇ ਸਾਥੀ ਗਿਆਨ ਦੀ ਲੱਤ ਵਿੱਚ ਜਾ ਲੱਗੀ, ਜਿਸ ਨੂੰ ਮੌਕੇ ਤੇ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਉਸ ਦੇ ਦੋ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਏ ਹਨ। ਪੁਲਿਸ ਨੇ ਗਿਆਨ ਕੋਲੋਂ ਬੱਤੀ ਬੋਰ ਦਾ ਰਿਵਾਲਵਰ ਤੇ ਤਿੰਨ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਹਨ।
ਵੀਹ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਜਿਹੜਾ ਇੱਥੇ ਅ, ਗੁਰਦਾਸਪੁਰ ਵਿਖੇ ਗੈਂਗਵਾਰ ਦਾ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਤਿੰਨ ਅ, ਬੰਦਿਆਂ ਦਾ ਡੇ live murder ਹੋਇਆ ਸੀ ਗੋਲੀਆਂ ਮਾਰ ਕੇ। ਉਹਨਾਂ ਦੇ ਵਿੱਚ ਇੱਕ ਜਿਹੜਾ ਨਾਮਜ਼ਦ ਦੋਸ਼ੀ ਹੈ, ਉਹ ਅੱਜ ਅਸੀਂ ਅ, ਗੁਰਦਾਸਪੁਰ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੈ, ਜਿਹਦਾ ਨਾਮ ਹੈਗਾ ਰਵਿੰਦਰ ਸਿੰਘ ਏਲੀਅਸ ਗਿਆਨ, ਸਨ of Daljit Singh, ਪਿੰਡ ਖਰਲ, ਥਾਣਾ ਦੀਨਾਨਗਰ। ਅੱਜ ਸਵੇਰੇ, ਨਾਟ ਅੱਜ ਸਵੇਰੇ, ਬਟ ਸਾਡੇ ਕੋਲ ਪਿਛਲੇ ਦੋ ਤਿੰਨ ਦਿਨਾਂ ਦੀ ਕਾਫੀ ਇਨਫੋਰਮੇਸ਼ਨ, ਇਨਪੁਟਸ ਆ ਰਹੀਆਂ ਸੀਗੀਆਂ ਇਹਨਾਂ ਦੀ ਮੂਵਮੈਂਟ ਬਾਰੇ, ਤੇ ਸਾਰੀ ਟੀਮ ਜੋ ਜਿੰਨੇ ਵੀ ਮੇਰੇ ਅਫਸਰਸ ਹੈਗੇ ਆ, S P D, D S P D, D S P city, A S P ਸਾਹਿਬ, ਸਾਰੇ ਅਸੀਂ ਵਿਦ ਇੰਚਾਰਜ ਸੀ ਆਈ ਏ ਸਾਰੇ ਇਸ ਤੇ ਵਰਕਆਊਟ ਕਰ ਰਹੇ ਸੀਗੇ। ਤੇ ਰਾਤ ਫਿਰ ਇੱਕ ਸ- ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਆਈ ਵੀ ਇਹਨਾਂ ਦੀ ਮੂਵਮੈਂਟ ਦੇਖੀ ਗਈ ਹੈ, ਨੋਟਿਸ 'ਚ ਆਈ ਹੈ। ਤਾਂ ਅਸੀਂ ਸਵੇਰੇ ਡਿਫਰੈਂਟ ਪਾਰਟੀਆਂ ਬਣਾ ਕੇ ਤੇ ਰੇਡਸ ਕੀਤੇ, ਕੁਝ ਜਗ੍ਹਾ ਤੇ ਰੇਡਸ ਕੀਤੇ, ਕੁਝ ਅਸੀਂ ਅ, ਨਾਕੇ ਲਗਾਏ ਸੀਗੇ। ਤੇ ਅੱਜ ਸਵੇਰੇ ਕਰੀਬ ਪੰਜ, ਪੌਣੇ ਕੁ ਪੰਜ, ਪੰਜ ਵਜੇ ਇੱਕ ਬਲੈਰੋ ਗੱਡੀ ਵਾਈਟ ਕਲਰ ਦੀ ਹਰਚੋਵਾਲ ਸਾਈਡ ਤੋਂ ਆਈ, ਤੇ ਜਦੋਂ ਉਹਨਾਂ ਨੇ ਅੱਗੇ ਪੁਲਿਸ ਪਾਰਟੀ ਦੇਖੀ ਤੇ ਥੋੜੀ ਦੇਰ ਪਹਿਲਾਂ ਹੀ ਪਿੱਛੇ ਹੀ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਗੱਡੀ ਚੋਂ ਭੱਜਣ ਲੱਗੇ, because ਨਾ ਗੱਡੀ ਬੈਕ ਹੋ ਸਕਦੀ ਸੀ ਉਸ ਜਗ੍ਹਾ ਤੋਂ, ਨਾ ਉਹ ਅੱ- ਅੱਗੇ ਲਿਜਾ ਸਕਦੇ ਸੀ। ਤੇ ਜੋ ਭੱਜਦੇ ਭੱਜਦੇ ਜਦੋਂ ਪੁਲਿਸ ਨੂੰ ਸ਼ੱਕ ਪਿਆ ਵੀ ਬੰਦੇ ਭੱਜੇ ਆ, ਤੇ ਉਹਨਾਂ ਨੇ ਅਹ, ਉਹਨਾਂ ਨੂੰ ਚੇਸ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅੱਗੋਂ ਉਹਨਾਂ ਨੇ ਫਾਇਰ ਕੀਤਾ। ਫਾਇਰ ਤੇ ਪੁਲਿਸ ਨੇ ਵੀ ਫਿਰ ਜਵਾਬੀ ਫਾਇਰ ਕੀਤੀ, ਤੇ ਉਹਦੇ ਵਿੱਚ ਇੱਕ ਆਦਮੀ ਦੇ ਪੱਟ 'ਚ, ਲੈਫਟ ਥਾਈ ਦੇ ਵਿੱਚ ਅ, ਗੋਲੀ ਲੱਗੀ, ਜਿਹਦੇ ਉਹਨੂੰ ਫੜਨ ਤੇ ਪਤਾ ਲੱਗਿਆ ਵੀ ਇਹ ਗਿਆਨ ਸਿੰਘ ਹੈਗਾ, ਅ, ਰਵਿੰਦਰ ਸਿੰਘ ਏਲੀਅਸ ਗਿਆਨ, ਜੋ ਗੁਰਦਾਸਪੁਰ ਸ਼ੂਟ ਆਊਟ ਦੇ ਵਿੱਚ ਇਨਵੋਲਵ ਸੀਗਾ। ਤੋ ਉਹਨੂੰ immediately he was shifted to civil hospital, ਜਿੱਥੇ ਉਹਦੀ ਟ੍ਰੀਟਮੈਂਟ ਚੱਲ ਰਹੀ ਹੈਗੀ ਹੈ। Otherwise he is out of danger. ਹਾਂਜੀ, ਉਹਦੇ ਗਰੁੱਪ ਦਾ ਹੀ ਸੀਗਾ ਇਹ। ਅ, ਗਿਆਨ ਸੁੱਖਾ ਬਖਾਰੀਵਾਲ ਜਿਹੜਾ ਹੈਗਾ, ਉਹਦੀ ਸਕੀ ਭੂਆ ਦਾ ਬੇਟਾ ਆ। They are ਬੋਥ ਮਾਮੇ ਭੂਆ ਦੇ ਅ, ਪੁੱਤ ਭਰਾ ਨੇ। ਤੇ ਇਹ ਅ, ਹੈਰੀ ਚੱਠੇ ਨਾਲ, ਗੋਪੀ ਘਨਸ਼ਾਮਪੁਰੀ ਦੇ ਨਾਲ, ਸਾਰਿਆਂ ਦਾ ਨਾਲ। ਅ, ਦੇਖੋ ਜੀ, ਵੀ are working, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੇ ਹੋਣਗੇ ਤੇ ਅਸੀਂ ਛੇਤੀ ਹੀ ਉਹਨਾਂ ਨੂੰ ਅਰੈਸਟ ਕਰ ਲਾਂਗੇ। ਇਹ ਥਾਣਾ ਕਾਹਨੂੰਵਾਨ ਦੇ ਵਿੱਚ ਐਫ ਤਿੰਨ ਸੌ ਸੱਤ, ਅੰਡਰ ਸੈਕਸ਼ਨ ਤਿੰਨ ਸੌ ਸੱਤ। ਅ, ਉਹ ਕੋਲ ਬੱਤੀ ਬੋਰ ਦਾ ਰਿਵਾਲਵਰ ਤੇ ਉਥੋਂ ਕੁਝ ਐਮਟੀ ਸ਼ੈਲਸ ਮਿਲੇ ਜਿਹੜੇ ਫਾਇਰ ਹੋਏ ਆ ਔਰ ਲਾਈਵ ਕਾਰਟ੍ਰਿਜਸ ਹੈਗੇ ਆ। ਹਾਂ, will recommend for suitable reward for them, recommend ਕਰਾਂਗੇ।
ਫਿਲਹਾਲ ਪੁਲਿਸ ਗੈਂਗਸਟਰ ਗਿਆਨ ਕੋਲੋਂ ਹੋਰ ਵੀ ਬਰੀਕੀ ਨਾਲ ਪੁੱਛਗਿੱਛ ਕਰ ਸਕਦੀ ਹੈ ਅਤੇ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ vicky gonder ਕਿੱਧਰ ਰਹਿੰਦਾ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.